A B P Sanjha, ਤੁਹਾਨੂੰ ਰੱਖੇ ਅੱਗੇ।
ਬਹੁਤ ਜ਼ਿਆਦਾ ਖੁਸ਼ੀ ਹੈ ਵੀ ਚਾਰ ਚਾਰ ਵਰਲਡ ਮਿਊਜ਼ਿਕ ਦੇ ਅਵਾਰਡ, ਵਰਲਡ ਮਿਊਜ਼ਿਕ ਅਵਾਰਡਸ ਦਾ ਮਤਲਬ ਹੈ ਵੀ ਦੁਨੀਆ ਭਰ ਦੇ ਸਿੰਗਰਸ, ਦੁਨੀਆ ਭਰ ਦੇ ਮਿਊਜ਼ੀਸ਼ੀਅਨਸ, ਦੁਨੀਆ ਭਰ ਦੇ ਲਾਈਵ ਸਿੰਗਰਸ ਦੇ ਵਿੱਚੋਂ ਸਾਡੇ ਪੰਜਾਬ ਦੇ ਸ਼ੇਰ ਨੂੰ ਚਾਰ ਚਾਰ ਮਿਊਜ਼ਿਕ ਅਵਾਰਡ ਮਿਲੇ ਨੇ। ਸੋ ਪੰਜਾਬੀ ਦਾ ਜਿਹੜਾ ਨਾਮ ਹੈ ਉਹ ਵਰਲਡ ਲੈਵਲ 'ਤੇ ਆਇਆ, ਬਹੁਤ ਖੁਸ਼ੀ ਹੈ ਕਿਉਂਕਿ ਬਹੁਤ ਜਿਵੇਂ ਆਪਾਂ ਕਹਿ ਦਈਏ ਬਹੁਤ ਸਾਰੀਆਂ ਲੈਂਗੁਏਜਿਸ ਹੈ ਵਰਲਡ ਦੇ ਵਿੱਚ ਔਰ ਪੰਜਾਬੀ ਜਿਹੜੀ ਹੈ ਉਹ ਪੰਜਾਬੀ ਉਹਨਾਂ ਲੈਂਗੁਏਜਿਸ ਦੇ ਵਿੱਚੋਂ ਚਾਰ ਅਵਾਰਡ ਲੈ ਕੇ ਆਈ ਹੈ, ਬਹੁਤ ਜ਼ਿਆਦਾ ਖੁਸ਼ੀ ਹੈ। ਔਰ ਮੈਂ ਬੱਬੂ ਬਾਈ ਨੂੰ ਆਪ ਵੀ ਜਾ ਕੇ ਵਧਾਈਆਂ ਦੇ ਕੇ ਆਇਆ ਔਰ ਉਹਨਾਂ ਦੇ ਸਾਰੇ ਫੈਨਸ ਨੂੰ, ਕਿਉਂਕਿ ਉਹਨਾਂ ਦੇ ਫੈਨਸ ਜਿਹੜੇ ਨੇ ਉਹ ਵੀ ਉਹ ਵੀ ਕਮਾਲ ਨੇ। ਸੋ ਕਿਉਂ ਬਾਈ ਮੈਨੂੰ ਦੱਸ ਰਹੇ ਸੀ ਵੀ ਮੇਰੇ ਫੈਨਸ ਹੁਣ ਵੀ ਜਾ ਜਾ ਕੇ ਵੋਟਾਂ ਕਰੀ ਜਾ ਰਹੇ ਨੇ ਉੱਥੇ। ਸੋ ਉਹਨਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਔਰ ਜਿੰਨੇ ਪੰਜਾਬੀ ਗਾਣਿਆਂ ਨੂੰ ਸੁਣਨ ਵਾਲੇ ਸਰੋਤੇ ਹੈ, ਜਿੰਨੇ ਪੰਜਾਬੀ ਮਾਂ ਬੋਲੀ ਨੂੰ ਪਿਆਰ ਕਰਨ ਵਾਲੇ ਆ, ਪੰਜਾਬੀ ਪੋਇਟਰੀ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਔਰ ਮੈਨੂੰ ਬਹੁਤ ਖੁਸ਼ੀ ਹੈ।
A B P Sanjha, ਤੁਹਾਨੂੰ ਰੱਖੇ ਅੱਗੇ।